ਜੀ, ਸਤਿ ਸ਼੍ਰੀ ਅਕਾਲ।
ਸੰਦੀਪ ਜੀ, ਹੋਰ ਕੀ ਹਾਲ ਜੇ?
ਬਾਬਾ ਜੀ, ਹੋਰ ਸੁਣਾਓ ਬਾਈ ਜੀ।
ਬਸ ਠੀਕ ਠਾਕ, ਵਧੀਆ।
ਕਿਵੇਂ ਚੱਲ ਰਿਹਾ ਕੰਮ?
ਬਸ ਵਧੀਆ ਚੱਲੀ ਜਾਂਦਾ, ਮਾਲਕ ਦੀ ਬੜੀ ਕਿਰਪਾ, ਬਾਬਾ ਦੀਪ ਸਿੰਘ ਜੀ।
ਚਲੋ, ਕਿਰਪਾ ਹੀ ਚਾਹੀਦੀ ਜੀ।
ਠੰਡ ਠੰਡ ਵਧਾਈ ਜਾਂਦੇ ਜੇ।
ਠੰਡ ਆ ਬਾਈ ਜੀ, ਹੁਣ ਤੁਹਾਨੂੰ ਪਤਾ ਜਿਹੜੀ ਆਪਣੀ ਲੈਣ ਆ, ਬਿਲਕੁਲ, ਹਨਾ ਜੀ?
ਹਾਂ।
ਤੇ ਦੁੱਧ ਪੀਣਾ ਛੱਡਣਾ ਨਹੀਂ ਕਿਸੇ ਨੇ।
ਬਿਲਕੁਲ, ਬਿਲਕੁਲ।
ਇਹਦਾ ਕੰਮ ਚੱਲੀ ਜਾਣਾ ਜੀ।
ਹਾਂ, ਬਿਲਕੁਲ।
ਠੰਡ ਹੋਵੇ, ਗਰਮੀ ਹੋਵੇ, ਬਿਲਕੁਲ। ਤੇ ਕਰਨਾ ਪੈਣਾ ਹੀ ਆ।
ਬਾਕੀ ਜਵਾਕਾਂ ਜੁਕਾਂ ਦਾ ਬੜਾ ਮੇਰੇ ਦੋ।
ਹਾਂ, ਉਹ ਬੱਚਿਆਂ ਦਾ ਔਖਾ, ਬੱਚਿਆਂ ਦਾ।
ਮਰ ਗਏ ਮੱਝਾਂ ਦੇ।
ਬੱਚਾ ਹੈ ਜੀ?
ਦੋਵਾਂ ਮੱਝਾਂ ਦੇ ਜਵਾਕ ਮਰ ਗਏ।
ਕੀ ਕਰੂ ਬੰਦਾ ਜੀ ਦਾ? ਬੱਚਿਆਂ ਦਾ ਔਖਾ।
ਐ ਬੜੀ ਸੰਭਾਲ ਕਰੀਦੀ ਜੇ।
ਹਾਂਜੀ, ਹਾਂਜੀ।
ਪਰ ਫੇਰ ਵੀ ਪਤਾ ਨਹੀਂ ਕੀ ਝਟਪਟ ਹੀ ਹਾਂ, ਹਾਂ, ਹਾਂ।
ਨਹੀਂ, ਬੱਚਿਆਂ ਦਾ ਬਾਈ ਜੀ ਬਹੁਤ ਔਖਾ। ਬੱਚਿਆਂ ਦਾ ਫਿਰ ਤੁਹਾਨੂੰ ਪਤਾ ਨਹੀਂ ਠੰਡ ਆ।
ਬਿਲਕੁਲ, ਬਿਲਕੁਲ।
ਨਹੀਂ ਸੰਭਾਲੇ ਜਾਂਦੇ ਜੀ।
ਬਿਲਕੁਲ, ਬਿਲਕੁਲ। ਠੰਡ ਹੈ ਹੀ ਬੜੀ।
ਬਹੁਤ ਜ਼ਿਆਦਾ ਬਾਈ ਜੀ, ਬਹੁਤ ਥੋੜ੍ਹੀ ਨਹੀਂ, ਬਹੁਤ ਜ਼ਿਆਦਾ ਠੰਡ ਆ ਜੀ।
ਹੁਣ ਧੂੜ ਹੋਣ ਕਿਤੇ ਲੱਥੀ ਆ।
ਹਾਂਜੀ।
ਤੇ ਡੰਗਰ ਵਿਚਾਰੇ ਕੀ ਕਰਨ, ਡੰਗਰ ਤਾਂ ਅੱਧੇ ਹੋ ਗਏ ਤੇ ਜਿਹੜੀ ਗੱਲ ਆ।
ਬਿਲਕੁਲ ਜੀ, ਬਿਲਕੁਲ।
ਜਿੰਨੀ ਮਰਜ਼ੀ ਸੇਵਾ ਕਰਕੇ ਵੇਖ ਲਓ, ਪਰ ਧੁੱਪ ਲੱਗੇ ਫੇਰ ਹੀ।
ਨਹੀਂ, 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 ਇਹ ਤਾਂ ਹੈਗਾ ਜੀ।
ਹਾਂਜੀ, ਹਾਂਜੀ। ਹੋਰ ਸੁਣਾਓ ਤੁਸੀਂ?
ਬਸ ਮੇਰਾ ਅੱਜ ਫਿਰ ਕਿੰਨੇ ਬਾਈ ਜੀ?
ਸੰਦੀਪ, ਚਾਰ ਪਸ਼ੂ ਸੇਲ ਆਪਣੇ ਕੋਲ।
ਅੱਛਾ, ਚਾਰ ਆ।
ਹਾਂ।
ਠੀਕ ਆ।
ਇਹ ਸੰਦੀਪ ਜੀ ਮੱਝ ਤੀਜਾ ਸੂਆ ਸੂਈ ਆ ਰਾਤ ਕੱਲ੍ਹ ਦੀ।
ਅੱਛਾ ਜੀ।
ਹਾਂਜੀ, ਬਹੁਤ ਕਾਟ ਵਾਲੀ ਥਣ ਲੇਵਾ ਵੇਖੋ ਕੀ ਲੱਗਾ ਮੱਝ ਨੂੰ।
ਲਓ ਜੀ, ਬਾਕੀ ਗੱਲ ਸਹੀ ਹੈ ਜੀ।
ਥਣ ਵੇਖੋ ਕੀ ਲੱਗਾ। ਹਾਂ। ਤੇ ਪਹਿਲੇ ਸੂਏ ਨਾ ਹਰਿਆਣੇ ਚੋਂ ਬੰਦੇ ਮੱਝ ਲਿਆਏ ਸੀਗੇ।
ਅੱਛਾ।
ਆਪਾਂ ਇੱਥੋਂ ਲਈ ਜਾਣ।
ਠੀਕ ਆ, ਇੱਥੋਂ ਲਈ ਆ ਨਾ ਜੀ।
ਕੱਲ੍ਹ ਦੀ ਸੂਈ ਹੈ ਮੇਰੇ ਕੋਲ, ਮੈਂ 4-5 ਦਿਨ ਸੰਭਾਲੀ ਸੀਗੀ।
ਕੱਟੀ ਕੱਟਾ ਜੀ?
ਇਹ ਕੱਟੀ ਜੋ, ਕੱਟੀ ਵੇਖੋ ਮਗਰ ਕਿੱਦਾਂ ਦੀ ਹੈ।
ਕੱਟੀ ਪੂਰੀ ਪਲੀ ਹੋਈ ਹੈ ਜੀ।
ਆਂਹਦੇ ਟੀਕਾ ਬਹੁਤ ਚੰਗਾ ਲਵਾਇਆ ਵਾ।
ਹਾਂ, ਨਹੀਂ, ਨਹੀਂ, ਠੀਕ ਹੈ, ਕਾਲੀ ਸ਼ਾਹ ਆ ਗਈ।
ਇਹ ਕੱਲ੍ਹ ਦੀ ਸੂਈ ਜੇ।
ਚਲੋ ਤੋਰੋ ਜੀ, ਚੁਆ ਚੁਆ ਵਧੀਆ।
ਬਹੁਤਾ ਹੀ ਜ਼ਿਆਦਾ ਹੀ ਕਿ ਵਧੀਆ ਜੀ।
ਲੈ ਵੇਖ ਲਓ ਜੀ, ਲਓ ਚੈੱਕ ਕਰੋ ਕਰਾਂ ਦੀ।
ਇਹਦੇ ਰਾਤੀ ਚਵਾਈ ਕੀਤੀ ਤੇ ਇੱਕ ਸਵੇਰੇ ਚਵਾਈ ਕੀਤੀ।
ਬਸ ਠੀਕ ਆ, ਲਿਖ ਵੇ ਲੇਵੇ ਹਿਸਾਬ ਨਾਲ ਲਾਓ ਆਈਡੀਆ ਦੁੱਧ ਕਿੰਨਾ ਕਰਨਾ। ਆਹ ਦੇਖੋ।
ਆਪੇ ਹੀ ਆਈਡੀਆ ਲਾ ਲੇ ਮੱਝ ਕਿੱਦਾਂ ਦੀ।
ਬਿਲਕੁਲ ਜੀ ਬਾਈ ਜੀ, ਬਿਲਕੁਲ।
ਹਾਂ। ਆਹ ਗਾੜੀ ਰੱਖ ਦਿਓ, ਕੱਢ ਕੇ ਕੰਧ ਤੇ ਟੰਗ ਦਿਓ। ਹਾਂ। ਕੰਧ ਤੇ ਟੰਗ ਦਿਓ ਗਾੜੀ।
ਆ ਜਾਓ।
ਕੱਢ ਦਿਓ ਇਹਦੇ ਵਿੱਚੋਂ।
ਆ ਜਾਓ।
ਥਣ ਲੇਵਾ ਵੇਖੋ ਕੀ, ਓਨਾ ਹੀ ਗਾਂਹ, ਓਨਾ ਹੀ ਪਿਛਾਂਹ।
ਓਨੇ ਗਾਂਹ, ਓਨਾ ਪਿਛਾਂਹ ਜੀ। ਆਹ ਵੇਖੋ ਜੀ। ਬੰਦ ਹੋ ਜੀ, ਬੰਦ ਹੋ।
ਕੱਟੀ ਵੇਖੋ ਕਿੱਦਾਂ ਦੀ ਪਲੀ ਮਗਰ।
ਬੱਚੇ ਨਾਲ ਹੀ ਇਹ ਬੱਚਾ ਵੇਖ ਬਹੁਤ ਸੋਹਣਾ, ਨਾਲੇ ਗਿੱਲਾ ਨਾੜੂ ਹੈ, ਤਾਜ਼ਾ।
ਚਵਾ ਸੰਦੀਪ ਜੀ ਇੱਕ ਨੰਬਰ ਦਾ ਐਡਾ ਐਡਾ ਮੋਟਾ ਚੋਣ ਲੱਗਾ ਏ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂਜੀ।
ਹਾਂਜੀ ਡਾਕਟਰ ਸਾਹਿਬ ਫਿਰ।
ਸੰਦੀਪ ਜੀ, ਮੱਝ ਦੇ ਹਿਸਾਬ ਨਾਲ ਮੁੱਲ ਵੇਖ ਲਓ, 90 95 ਭਾਵੇਂ ਕਰ ਲਈਏ।
ਹਾਂਜੀ।
ਆਪਾਂ ਜਾਇਜ਼ ਹੀ ਦੇ ਦੇਣੀ ਆ, ਮੱਝ 85,000 ਦੇ ਦਾਂਗੇ।
ਆਪੇ ਕਰ ਦਿਓ ਮਾਣ ਤਾਣ।
2000।
ਪੂਰੇ 80 ਜਾਣ ਦਿਓ ਜੀ।
ਪੂਰੇ 80।
ਜਾਣ ਦਿਓ, ਕੋਈ ਨਹੀਂ।
ਪਰ ਵੇਖ ਲਓ ਮੱਝ ਕੋਈ ਜ਼ਿਆਦਾ
ਨਹੀਂ, ਠੀਕ ਹੈ ਭਾਈ ਜੀ, ਮੈਂ ਨਹੀਂ, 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 ਠੀਕ ਹੈ ਜੀ।
ਪਿੱਛੇ ਵੇਖੋ ਕੀ ਲੇਵਾ ਕਿੱਦਾਂ ਲੱਗਾ ਜੀ।
ਲੇਵੇ ਨਾਲ ਭਾਈ ਜੀ, ਲੇਵੇ ਨਾਲ।
ਓਨਾ ਹੀ ਗਾਂਹ, ਓਨਾ ਹੀ ਪਿਛਾਂਹ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਹਾਂ।
ਜਾਣ ਦਿਓ, ਕੋਈ ਨਹੀਂ।
ਠੀਕ ਹੈ ਸੰਦੀਪ ਜੀ।
ਇਹ ਜੀ?
ਇਹ ਸੰਦੀਪ ਜੀ ਝੋਟੀ ਪਹਿਲਾ ਸੂਆ, ਚਾਰ ਦੰਦ ਆ।
ਹਾਂਜੀ।
ਸੂਈ ਨੂੰ ਛੇਵਾਂ ਦਿਨ ਆ, ਨਾੜੂ ਦੇ ਬੱਚਾ ਇਹਦਾ ਕੱਟੀ।
ਠੀਕ ਆ।
ਤੇ ਦੁੱਧ ਇਸ ਟਾਈਮ ਦੇ ਥੱਲੇ 9 ਕਿਲੋ, ਆਪਾਂ 8 ਕਿਲੋ ਦੀ ਗਾਰੰਟੀ ਦੇਵਾਂਗੇ, ਚੋਣ ਚੋ ਇੱਕ ਨੰਬਰ ਦਾ।
ਬਸ ਠੀਕ ਆ।
ਥਣ ਲੇਵਾ ਵੇਖੋ ਕਿੱਦਾਂ ਲੱਗਾ।
ਲਓ ਜੀ, ਪਹਿਲਾ ਸੂਆ, ਚੱਲ ਦੇਖੋ, ਦੁੱਧ 9 ਕਿਲੋ, ਪਰ 8 ਕਿਲੋ ਗਾਰੰਟੀ ਡਾਕਟਰ ਸਾਹਿਬ ਦੀ। ਆਹ ਚੈੱਕ ਕਰੋ। ਆ ਜੀ।
ਕਿਤੇ ਚੋਣ ਚਵਾ ਇੱਕ ਨੰਬਰ ਦਾ।
ਠੀਕ ਹੈ ਜੀ, ਠੀਕ ਹੈ।
ਥਣ ਵੇਖੋ ਕਿੱਦਾਂ ਲੱਗਾ ਕੱਟੀ ਨੂੰ।
ਨਹੀਂ, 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 ਬਿਲਕੁਲ ਜੀ, ਬਿਲਕੁਲ। ਤੋਰੋ।
ਬਾਕੀ ਠੰਡੀ ਸੀਲ ਬਿਲਕੁਲ, ਜੋ ਦਾ ਮੂੰਹ ਮਾਂ ਜੋ ਮਰਜ਼ੀ ਫੜੋ, ਚਾਰ ਦੰਦ ਪਿਓਰ।
ਹਾਂ, ਨਹੀਂ, ਚਾਰ ਆ, ਠੀਕ ਹੈ ਜੀ। ਲੈ ਚਲੋ।
ਇਹਦੇ ਕੱਟੀ ਜੇ।
ਕੱਟੀ ਮਗਰ ਆ ਗਈ ਨਾ ਜੀ ਇਹਦੀ।
ਹਾਂ।
ਚਲੋ।
ਇਹ ਨਾਲ ਨਾਲ ਹੀ ਇਹਦਾ ਵੀ।
ਤੇ ਮੈਂ ਕਿਹਾ ਫਿਰ ਇਹਦੀ ਕਿਵੇਂ ਬਾਈ ਜੀ ਫਿਰ?
ਸੰਦੀਪ ਜੀ, ਇਹਦੇ ਮੁੱਲ ਵੀ ਜਾਇਜ਼ ਹੀ ਆ।
ਹਾਂਜੀ।
ਮੁੱਲ ਭਾਵੇਂ 70 72 ਕਰ ਲਈਏ, ਝੋਟੀ ਜੀ 67,000 ਦੀ ਦੇ ਦਾਂਗੇ।
ਪੂਰੇ 65 ਦੀ।
ਠੀਕ ਆ ਸੰਦੀਪ, 65 ਦੀ ਦੇ ਦਾਂਗੇ ਝੋਟੀ।
ਜਾਣ ਦੋ, ਬਸ ਠੀਕ ਆ।
ਬਾਕੀ ਝੋਟੀ ਦੇ ਵਾਲਾ ਕੀ ਥਣ ਲੇਵਾ ਲੱਗਾ।
ਨਹੀਂ, ਨਹੀਂ, ਠੀਕ, ਠੀਕ, ਜਾਣ ਦੋ, ਜਾਣ ਦੋ, 65,000 ਦੇ।
ਦੁੱਧ ਜਿੰਨਾ ਖਾਂਦੀ ਹੈ ਨਾ ਝੋਟੀ, ਦੁੱਧ 10 ਕਿਲੋ ਦੇ ਜੂਗੀ ਝੋਟੀ।
ਹਾਂਜੀ। ਚਲੋ, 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 ਠੀਕ।
ਹੁਣ 8 ਕਿਲੋ ਦੇ ਆਪਾਂ ਗਰੰਟੀ ਤੇ ਭੇਜ ਦਾਂਗੇ ਜਿੱਥੇ ਕੋਈ ਖੜੂਗਾ।
ਠੀਕ, ਠੀਕ ਹੈ ਜੀ, ਠੀਕ।
ਹਾਂ ਸੰਦੀਪ ਜੀ, ਇਹਨੂੰ ਸੂਈ ਨੂੰ ਹੋਏ ਜੋ ਅੱਜ 8ਵਾਂ 9ਵਾਂ ਦਿਨ ਜੇ, ਤੇ ਆਹ ਬੂਛੀ ਬਣਾਈ ਜੇ ਇਹਦੀ, ਬੱਚਾ ਮਰ ਗਿਆ ਜੇ।
ਆਹ ਜੀ। ਹਾਂਜੀ। ਬੱਚਾ ਮਰ ਗਿਆ, ਬਸ ਠੀਕ ਆ।
ਤੇ ਸਵੇਰੇ ਪਹਾੜੇ ਤੇ ਮਿਲ ਪਈ ਇਦਾਂ ਹੀ, ਕੱਲ ਦਾ ਮਰਿਆ ਜਿਹਦਾ ਕੱਟਾ।
ਹਾਂਜੀ। ਠੀਕ ਆ।
ਤੇ ਬੂਛੀ ਚਲੋ ਹੁਣ ਦੇ ਕੇ ਗਿਆ ਮੈਨੂੰ।
ਲੋਹੀ ਲੋਹੀ ਝੋਟੀ ਆ ਗਿਆ ਨਾ ਜੀ।
ਲੋਹੇ ਤੇ ਥਣ ਲੇਵਾ ਵੇਖੋ ਕੀ ਲੱਗਾ,
ਹਾਂ, ਨਹੀਂ ਠੀਕ। ਬੱਚੇ ਫਿਰ ਤੁਹਾਨੂੰ ਪਤਾ ਬੜਾ ਔਖਾ ਵਿਚਾਰਿਆਂ ਦਾ।
ਥਣ ਲੇਵਾ ਵੇਖੋ ਇਹਦਾ ਕੀ ਆ।
ਨਹੀਂ ਬਾਈ ਜੀ, ਦਿਖੀ ਜਾਂਦਾ ਜੀ, ਚੰਗਾ ਥਣ ਲਿਆ।
ਥੋੜੀ ਝੋਟੀ ਕਹਿੰਦੇ ਸੰਭਾਲੀ ਨਹੀਂ ਗਈ ਹੁੰਦੀ,
ਹਾਂ, ਬਾਕੀ ਜਿਹੜਾ ਥਣ ਲੇਵਾ ਬੜਾ ਟੌਪ।
ਇਹਦੇ ਆੜਾ ਮੋਟਾ ਥਣ ਕਰਦੀ, ਚੋਣ ਵੇਖੋ ਕਿਤੇ ਉਂਗਲੀ ਵਾਂਗੂ ਨਹੀਂ ਲੱਗਾ।
ਹਾਂ ਜੀ, ਹਾਂ, ਬਿਲਕੁਲ ਜੀ। ਨਹੀਂ ਠੀਕ ਹੈ ਜੀ।
ਥਣ ਲੇਵਾ ਇਹਦੇ ਦੁੱਧ ਸੰਦੀਪ ਜੀ ਅਸਲ 10 ਕਿਲੋ ਤੋਂ ਬਾਹਰ ਹੀਗਾ, ਤੇ ਹੁਣ ਕੱਲ ਦਾ ਥੋੜਾ ਨਹੇਰਵਾ ਕੀਤਾ, ਹੁਣ 8 ਕਿਲੋ ਤੋਂ ਬਾਹਰ ਹੋਊਗਾ ਦੁੱਧ।
ਸਹੀ ਦੁੱਧ ਕਿੰਨਾ ਜੀ? ਅੱਛਾ, 8 ਕਿਲੋ ਹੈਗਾ, ਬਸ ਠੀਕ, ਠੀਕ ਆ, ਠੀਕ।
ਹਾਂ, ਕਿਉਂਕਿ ਤੇ ਡੰਗ ਕਰਦਾ ਜਵਾਕ।
ਚਲੋ ਠੀਕ ਆ, ਠੀਕ ਆ,
ਇਹਨੂੰ ਸੂਈ ਨੂੰ ਨਵਾਂ ਦਸਵਾਂ ਦਿਨ ਜੇ।
ਬਸ ਠੀਕ ਹੈ ਜੀ। ਤੇ ਡਾਕਟਰ ਸਾਹਿਬ ਇਹਦੀ ਕੀਮਤ ਆ?
ਸੰਦੀਪ ਜੀ, ਝੋਟੀ ਚਲੋ ਆਪਾਂ ਵੱਧ ਲਈ ਸੀ ਪਹਿਲਾਂ, ਹੁਣ ਬੱਚੇ ਦੇ ਹਿਸਾਬ ਨਾਲ ਫਰਕ ਪੈਂਦਾ।
ਅੱਛਾ, ਹਾਂਜੀ,
ਹੁਣ ਇਹ ਆਪਾਂ ਦੇ ਦਾਂਗੇ ਜਿੰਨੇ ਦੇ ਦੇਣੀ ਹੈ, ਮੁੱਲ ਭਾਵੇਂ 70 ਕਰ ਲਈਏ, 65 ਕਰ ਲਈਏ, 63,000 ਦੀ ਝੋਟੀ ਹਾਂ ਨਾ ਦੇ ਦਾਂਗੇ।
ਪੂਰੇ 60 ਦੀ ਜਾਣ ਦੋ, 1000 ਹੋਰ
ਨਹੀਂ, ਬਹੁਤਾ ਹੀ ਚੰਗਾ ਜਿਹਾ ਨਹੀਂ। ਥਣ ਲੇਵਾ ਵੇਖੋ ਕੀ ਲੱਗਾ ਜੀ।
ਜਾਣ ਦੋ, ਜਾਣ ਦੋ, 60 ਤੇ 1000 ਹੋਰ ਘੱਟ ਜਾਣ ਦੋ, ਕੋਈ ਚਲੋ।
ਚਲੋ ਸੰਦੀਪ ਜੀ, ਹੁਣ ਤੁਸੀਂ ਕਹਿ ਤਾ ਨਾ, ਹੁਣ ਮੋੜ ਨਹੀਂ ਸਕਦੇ।
ਡਾਕਟਰ ਸਾਹਿਬ, ਮੈਂ ਇੱਕ ਗੱਲ ਕਹਿੰਦਾ ਨਾ ਹਰ ਵਾਰੀ ਕਿ ਮਾਲ ਚਲੋ ਟਾਈਮ ਸਿਰ ਵੇਖ ਜੇ ਨਵਾਂ ਲਈ ਚਲੋ, ਕਹਿੰਦੇ ਜੀ ਗਾਂਹ ਨੂੰ ਫਾਇਦਾ ਤੁਹਾਨੂੰ ਵੀ ਤੇ ਸਾਨੂੰ ਵੀ।
ਬਿਲਕੁਲ ਮੁੱਲ ਹੀ ਬੜਾ ਵੇਖ ਲਓ। ਥਣ ਲੇਵਾ ਵੇਖੋ ਕੀ ਲੱਗਾ।
ਬਿਲਕੁਲ ਜੀ, ਬਿਲਕੁਲ।
ਅਰੇ ਜਵਾਕ ਨਾ ਹੁੰਦਾ ਵੀ 70 ਦੀ ਪੂਰੇ ਦੀ।
ਨਹੀਂ ਹੈਗੀ ਲੋਹੀ ਹੈ ਝੋਟੀ, ਨਸਲਾ ਪੂਰੀ ਝੋਟੀ ਦੇ ਜੀ।
ਹਾਂ ਲੋਹੀ। ਬਾਕੀ ਚੋਣ ਚਵਾ ਬਹੁਤਾ ਹੀ ਜ਼ਿਆਦਾ ਵਧੀਆ।
ਠੀਕ ਆ। ਇਹ ਜੀ?
ਸੰਦੀਪ ਜੀ, ਇਹ ਵੀ ਸੂਈ ਨੂੰ 20 ਤੋਂ 22 ਦਿਨ ਹੋ ਗਏ ਆ। ਇਹਦਾ ਜਵਾਕ ਵੀ ਮਰ ਗਿਆ ਤੇ ਉਤਲੀ ਬੂਛੀ ਆ।
ਅੱਛਾ ਜੀ। ਅੱਛਾ ਜੀ, ਉੱਪਰ ਹੀ ਕੋਈ, ਬਸ ਠੀਕ ਆ।
ਹਾਂ, ਇਹਦਾ ਜਵਾਕ ਵੀ 3-4 ਦਿਨ ਮਰ ਗਿਆ ਵਾ, ਠੰਡ ਨਾਲ ਹੀ ਮਰ ਗਿਆ ਜਵਾਕ।
ਹਾਂਜੀ ਹਾਂਜੀ, ਠੰਡ ਨਹੀਂ ਮਰ ਗਿਆ ਜੀ।
ਤੇ ਦੁੱਧ ਇਸ ਟਾਈਮ 10 ਕਿਲੋ ਤੋਂ ਬਾਹਰ ਹੋਊਗਾ, 10 ਕਿਲੋ ਦੀ ਗਰੰਟੀ ਦਵਾਂਗੇ ਆਪਾਂ।
ਇਹ ਵੀ ਤੋਰੋ। ਲੋ ਜੀ, 10 ਕਿਲੋ ਦੀ ਗਰੰਟੀ,
ਕੋਈ ਪਹਾੜਾ ਨਹੀਂ ਪਾਉਣਾ, ਇਦਾਂ ਥੱਲੇ ਬਹਿ ਜਾਣਾ ਵਾ। ਹੁਣ ਇਹਨੂੰ ਥੱਲੇ ਬਹਿ ਕੇ ਵਿਖਾ ਦਿੰਦੇ ਆ।
ਬਸ ਠੀਕ ਆ। ਆਹ ਚੈੱਕ ਕਰੋ ਜੀ, ਥਣ ਤੋਂ ਬੜਾ ਕੁਆਲਿਟੀ ਲੱਗਾ ਹੈ, ਨੋ ਗਲਾ ਥਣ ਲੱਗਾ ਨਾਲੇ।
ਮੱਝ ਪੂਰੀ ਵੱਡੀ ਮੱਝ ਆ, ਪੂਰੀ ਵੱਡੀ ਮੱਝ ਆ, ਕੋਈ ਛੋਟੀ ਨਹੀਂ ਗੀ।
ਹਾਂਜੀ, ਪੂਰੀ ਵੱਡੀ ਮੈਂ ਜੀ। ਆਹ
ਤੇ 1.5 ਕਿਲੋ ਤੋਂ ਵੱਧ ਗਾੜ ਹੋ ਗਈ ਇਹਦੀ, 1.5 2 ਕਿਲੋ।
ਅੱਛਾ ਜੀ।
ਹਾਂ,
ਤੇ ਡਾਕਟਰ ਸਾਹਿਬ ਇਹਦੀ ਕੀਮਤ ਲਾਸਟ ਪੀਸ ਹੀ ਆ, ਵੇਖ ਲਓ ਹੁਣ। ਹਾਂਜੀ, ਵਿਖਾ ਦਿਓ, ਵਿਖਾ ਦਿਓ, ਵਿਖਾ ਦਿਓ।
ਇਹ ਥੋੜਾ ਬਹਿ ਕੇ ਵਿਖਾ ਦਈਏ ਥੱਲੇ।
ਚਲੋ ਇਹਨਾਂ ਨੂੰ ਤਸੱਲੀ ਜੀ ਆ ਜਾਓ ਹਨਾ।
ਹਾਂ ਬਿਲਕੁਲ, ਪਤਾ ਲੱਗ ਜਾਂਦਾ ਵੀ ਕੋਈ ਕਰਦੀ ਤੇ ਨਹੀਂ, ਲੱਤਾਂ ਲੁੱਤਾਂ ਨਹੀਂ ਮਾਰਦੀ।
ਹਾਂ ਬਿਲਕੁਲ, ਵਿਖਾ ਲਓ ਭਾਈ। ਲਓ ਜੀ, ਆਹ ਪਹਾੜਾ ਪਾਦਾ ਡਾਕਟਰ ਸਾਹਿਬ ਨੇ।
ਬਸ ਆ ਮਾੜਾ ਜਿਹਾ।
ਹਾਂ, ਹਾਂ, ਬਸ ਠੀਕ
ਬਸ ਏਦਾਂ ਹੀ ਹੱਥ ਵੀ ਨਹੀਂ ਲਾਉਂਦਾ, ਬਸ ਪਾਣੀ ਮਾਰਨਾ।
ਚਲੋ।
ਉਸ ਵੇਲੇ ਪਸਮ
ਬਸ ਠੀਕ ਆ। ਹਾਂਜੀ।
ਸੰਦੀਪ ਜੀ, ਬੱਚੇ ਨਾਲ ਚਲੋ 75-76 ਹਜ਼ਾਰ ਦੀ ਵਿਕਣ ਵਾਲੀ।
ਹਾਂ।
ਹੁਣ ਆਪਾਂ 70 ਦੀ ਦੇ ਦਾਂਗੇ ਪੂਰੇ।
ਨਹੀਂ, ਹੋਰ ਕਰ ਦੋ ਮਾਨ। ਇੱਕੋ ਹੀ ਗੱਲ।
ਹਾਂਜੀ।
ਇੱਕੋ ਹੀ ਕੇਰੇ ਮਾਰੋ ਜੰਪ। ਕਿੱਥੇ ਜੰਪ ਮਾਰਨੀ ਆ?
ਸੰਦੀਪ ਜੀ, ਪੂਰੇ 66 ਦੀ ਦੇ ਦਾਂਗੇ ਹੁਣ ਬੱਚੇ ਤੋਂ ਬਿਨਾਂ। ਤਾਜੀ ਸੂਈ ਆ। ਹੁਣ ਘਾਟਾ ਤੇ ਚਲੋ ਪੈਣਾ ਹੀ ਆ।
64,000 ਦੀ ਜਾਣ ਦੋ।
ਨਹੀਂ, 64,000।
ਜਾਣ ਦੋ, ਕੋਈ ਨਹੀਂ ਹੁੰਦਾ। ਕਿ 60 ਕਰ ਦਈਏ?
ਸੰਦੀਪ, ਠੀਕ ਆ ਜੀ।
60 ਕਰ ਦਈਏ?
ਨਹੀਂ, ਨਹੀਂ ਸੰਦੀਪ ਜੀ।
ਚਲੋ।
64 ਦੀ ਵੇਖ ਲਓ।
ਜਾਣ ਦੋ, 64,000, ਨਹੀਂ, ਠੀਕ ਆ।
ਤਾਜੀ ਸੂਈ ਆ
ਬਿਲਕੁਲ। ਤਾਜੀ ਆ ਜੀ, ਆਹ ਵੇਖ ਲਓ, ਬੂਸ਼ੀਆਂ ਬਣਾਈਆਂ, ਇੱਕ ਆਹ ਦੇਖੋ। ਚਲੋ, ਬਾਕੀ
ਕੋਈ ਵੀਰ ਭਰਾ ਚੋ ਕੇ ਤਸੱਲੀ ਬਾਕੀ ਜਦੋਂ ਵੀਡੀਓ ਦੋ ਚਾਰ ਵੇਖ ਕੇ ਸਾਈ ਫੇਰ ਭੈਣ ਭਰਾ ਕਰੇ।
ਬਿਲਕੁਲ ਜੀ, ਹਾਂ ਜੀ। ਬਿਲਕੁਲ ਜੀ, ਸਹੀ ਗੱਲ, ਬਿਲਕੁਲ।
ਜੋ ਕੁਛ ਵੀ ਆ ਸਾਹਮਣੇ ਹੀ ਆ।
ਸਾਹਮਣੇ ਹੀ ਆ।
ਛੋਟੀਆਂ ਵੱਡੀਆਂ ਸਾਹਮਣੇ।
ਬਿਲਕੁਲ ਜੀ। ਵੇਖੋ, ਬਿਲਕੁਲ ਜੀ, ਸਹੀ ਗੱਲ ਆ, ਚੁਆਈ ਕਰਨ ਦਾ ਹੱਕ ਬਣਦਾ, ਪਾਸ ਕਰਨਾ। ਵੇਖੋ, ਮੈਂ ਵਾਰ-ਵਾਰ ਇਹੀ ਕਹਿੰਦਾ ਹੁੰਦਾ, ਅਸੀਂ ਸਿਰਫ 5-7 ਮਿੰਟ, 10 ਮਿੰਟ ਆਣਾ ਹੁੰਦਾ, ਠੀਕ ਹੈ, ਤੁਹਾਡਾ ਹੱਕ ਬਣਦਾ ਤੇ ਤੁਸੀਂ ਪੈਸੇ ਲੈਣੇ ਵਾਲੀ ਚੁਆਈ ਕਰੋ ਭਾਈ, ਸਹੀ ਹੈ ਕਿ ਨਹੀਂ ਜੀ?
ਭਾਈ ਮੁੜ ਕੇ ਸਾਹਮਣੇ ਦੇਖ ਪੈਂਦਾ ਸਭ ਕੁਛ ਹੀ ਆ।
ਜੇ ਡਾਕਟਰ ਸਾਹਿਬ ਕੋਈ ਆਨਲਾਈਨ ਮੰਗਾਂਦਾ, ਪਰ ਤੁਸੀਂ ਆਪ ਦੀ ਗਰੰਟੀ।
ਫੇਰ ਆਪਣੀ ਗਰੰਟੀ ਤੇ ਭੇਜਾਂਗੇ ਆਪਾਂ ਜੀ। ਬਿਲਕੁਲ। ਜੋ ਕੁਛ ਦੱਸਾਂਗੇ ਉਹੀ ਨਿਕਲੇਗਾ।
ਚਲੋ, ਬਿਲਕੁਲ। ਬੋਲੋ ਨੰਬਰ।
ਸੰਦੀਪ ਜੀ, ਫੋਨ ਨੰਬਰ ਮੇਰਾ ਡਾਕਟਰ ਅਵਤਾਰ ਸਿੰਘ, ਹਾਂਜੀ। ਪਿੰਡ ਬੋੜੇਵਾਲ ਕੰਗ, ਫੋਨ ਨੰਬਰ 7347591942। ਸਤਿ ਸ਼੍ਰੀ ਅਕਾਲ ਸੰਦੀਪ।